ਭਾਈ ਨੂੰ ਕਰਾਂ ਫੋਨ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? ਠੀਕ ਠਾਕ ਹੋ ਰਜਿੰਦਰ ਭਾਜੀ?
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਸਭ ਠੀਕ ਹੈ, ਤੁਸੀਂ ਸੁਣਾਓ ਬਾਲ ਬੱਚਿਆਂ ਦਾ ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ ਵੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਹੋਰ ਸੁਣਾਓ, ਕਿਵੇਂ ਯਾਦ ਕੀਤਾ ਜੀ?
ਮੈਂ ਭਾਜੀ ਦੱਸਣਾ ਸੀਗਾ ਤੁਹਾਨੂੰ ਕਿ ਅੱਜ ਦਾ ਪ੍ਰੋਗਰਾਮ ਰੱਖ ਲਈਏ, ਅਸੀਂ ਵੇਖ ਲੈਂਦੇ ਹਾਂ ਉਹਨੂੰ, ਝਾਤੀ ਮਾਰ ਲੈਂਦੇ ਮੁੰਡੇ ਨੂੰ।
ਹਾਂਜੀ। ਮੋਸਟ welcome ਭਾਜੀ, ਜਦੋਂ ਮਰਜ਼ੀ ਆਓ, ਤੁਹਾਡਾ ਘਰ ਆਪਣਾ।
ਹਾਂ, ਤੁਸੀਂ ਨਾ ਇਸ ਤਰ੍ਹਾਂ ਕਰਿਓ ਵੀ ਬਹੁਤੀ ਖੇਚਲ ਨਾ ਹੋਵੇ, ਖੇਚਲ ਨਾ ਕਰਿਓ ਆਪਣੇ ਵੱਲੋਂ ਕੋਈ।
ਨਹੀਂ, ਕੋਈ ਗੱਲ ਨਹੀਂ।
ਅਤੇ ਅਸੀਂ ਇੱਥੇ ਆ ਜਾਂਗੇ, ਤੁਹਾਨੂੰ ਮਿਲ ਲੈਂਦੇ ਹਾਂ। ਕਿਸੇ ਰੱਖ ਲਓ ਪ੍ਰੋਗਰਾਮ, ਸ਼ਹਿਰ ਦਾ ਰੱਖ ਲਓ ਜਾਂ ਤਾਂ।
ਕਿੰਨੇ ਨੇ ਉਹਨੂੰ ਘਰ ਦਾ ਰੱਖੀਏ ਕਿ ਸ਼ਹਿਰ ਦਾ ਰੱਖੀਏ?
ਵੇਖ ਲਓ ਭਾਜੀ, ਜੇ ਸ਼ਹਿਰ ਦਾ ਰੱਖਣਾ ਵਾ ਸ਼ਹਿਰ ਦਾ ਰੱਖ ਲਓ ਪ੍ਰੋਗਰਾਮ।
ਲੇਕਿਨ ਰਜਿੰਦਰ ਭਾਜੀ, ਮੇਰੇ ਮਨ ਦੀ ਇਹ ਆ ਕਿ ਸ਼ਹਿਰ ਦਾ ਆਪਾਂ ਕੀ ਕਿਉਂ ਰੱਖਣਾ, ਨਾਲੇ ਤੁਸੀਂ ਘਰ ਦੇ ਨਾਲੇ ਘਰ ਬਾਹਰ ਝਾਤੀ ਵੱਜ ਜਾਊਗੀ, ਨਾਲੇ ਮੁੰਡੇ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਨਾਲੇ ਗੱਲਬਾਤ ਖੁਦ ਕਰਕੇ ਤੁਹਾਨੂੰ ਆਪ ਪਤਾ ਲੱਗੂ।
ਹਾਂਜੀ। ਠੀਕ ਆ। ਠੀਕ ਆ ਜੀ।
ਜਾਂ ਘਰ ਆਓ, ਹਾਂ, ਅਸੀਂ ਸ਼ਹਿਰ ਕੀ ਜਾਣਾ, ਇੱਥੇ ਬੈਠੇ ਹਾਂ ਆਪਣੇ ਘਰ।
ਠੀਕ ਆ ਭਾਜੀ, ਇਸ ਤਰ੍ਹਾਂ ਹੀ ਕਰ ਲੈਂਦੇ ਹਾਂ। ਅਤੇ ਮੈਂ ਨਾ ਅੱਗੇ ਸੁਖਜਿੰਦਰ ਭਾਜੀ ਹੁਣਾਂ ਨੂੰ ਵੀ ਫੋਨ 'ਤੇ ਦੱਸ ਦਿੰਦਾ ਵਾਂ, ਤਾਂ ਉਹਨਾਂ ਨੂੰ ਕਹਿੰਦਾ ਵੀ ਤਿਆਰੀ ਕਰ ਲੈਂਦੇ ਆ।
ਹਾਂ ਨਾ, ਕਹਿ ਦੋ, ਕਹਿ ਦੋ। ਤੁਸੀਂ ਕਿੰਨੇ ਕੁ ਵਜੇ ਨਾਲ ਆ ਜਾਓਗੇ?
ਹੁਣ ਉੱਧਰੋਂ ਉਹਨਾਂ ਦੀ ਤਿਆਰੀ ਹੁੰਦੀ ਆ ਤਾਂ ਫਿਰ ਤੁਹਾਨੂੰ ਦੱਸ ਦਿੰਦੇ ਟਾਈਮ ਵੀ।
ਚਲੋ ਠੀਕ ਆ, ਫਿਰ ਆ ਜਾਓ ਤੁਸੀਂ, ਮੈਂ ਘਰੇ ਹੀ ਅੱਜ ਫਿਰ।
ਠੀਕ ਆ ਭਾਜੀ, ਠੀਕ ਆ ਜੀ।
ਓਕੇ ਭਾਜੀ, ਓਕੇ।
ਓਕੇ ਓਕੇ, ਸਤਿ ਸ਼੍ਰੀ ਅਕਾਲ ਜੀ। ਦੀਪ ਨੂੰ ਕਹਿੰਦਾ ਵਾਂ ਵੀ ਫੋਨ 'ਤੇ ਕਰਤਾ ਜੀ ਭਾਜੀ ਹੁਣਾਂ ਨੂੰ, ਅਤੇ ਤੂੰ ਇੱਦਾਂ ਕਰ, ਰਮਨ ਨਾਲ ਫੋਨ 'ਤੇ ਗੱਲ ਕਰ, ਉਹਨਾਂ ਨੂੰ ਦੱਸ ਦੇ, ਤਿਆਰੀ ਤੁਰੀ ਕਰ ਹੀ ਲੈਂਦੇ। ਦੀਪ।
ਹਾਂਜੀ।
ਮੈਂ ਨਾ ਭਾਜੀ ਬਲਜੀਤ ਨੂੰ ਕੀਤਾ ਫੋਨ।
ਅੱਛਾ।
ਅਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੱਜ ਦਾ ਹੀ ਪ੍ਰੋਗਰਾਮ ਆ, ਰੱਖ ਲਓ।
ਠੀਕ ਹੈ।
ਅਤੇ ਮੁੰਡੇ ਨੂੰ ਝਾਤੀ ਮਾਰ ਲਈਏ।
ਚਲੋ ਵਧੀਆ ਕੀਤਾ ਤੁਸੀਂ ਉਹਨਾਂ ਨੂੰ ਕਹਿ ਤਾ।
ਅਤੇ ਤੁਸੀਂ ਨਾ ਇਸ ਤਰ੍ਹਾਂ ਕਰੋ, ਉਹਨੂੰ ਰਮਨ ਨੂੰ ਫੋਨ 'ਤੇ ਕਰੋ ਗੱਲ, ਠੀਕ ਆ?
ਹਾਂਜੀ। ਠੀਕ ਹੈ, ਕਰ ਦੇਣੀ।
ਤਾਂ ਉਹਨੂੰ ਕਹੋ ਵੀ ਜੋਤ ਨੂੰ ਵੀ ਤਿਆਰ ਕਰ ਲਏ ਅਤੇ ਤਿਆਰੀ ਤੁਰੀ ਕਰ ਲੈਣ ਅਤੇ ਅੱਜ ਹੀ ਜਾਈਏ, ਅੱਜ ਹੀ ਵੇਖ ਲਈਏ।
ਚਲੋ ਮੈਂ ਉਹਨੂੰ ਫੋਨ ਕਰਨੀ ਆ, ਪੁੱਛਣੀ ਕੀ ਕਹਿੰਦੀ ਆ।
ਹੂੰ।
ਮੈਂ ਵੀ ਨਾ ਹੁਣੇ ਰਸੋਈ ਚੋਂ ਕੰਮ ਕੁਮ ਕਰਕੇ ਨਾ ਤੇ ਜਰਾ ਕੁ ਵਿਹਲੀ ਹੋ ਕੇ ਅਜੇ ਬੈਠੀ ਹਾਂ।
ਚੱਲ ਕੋਈ ਗੱਲ ਨਹੀਂ, ਤਿਆਰੀ ਕਰ ਲਿਓ ਤੁਸੀਂ ਵੀ ਆਪਣੀ।
ਅੱਛਾ।
ਅਤੇ ਬਾਕੀ ਮੈਂ ਨਾ ਇਹਨਾਂ ਨੂੰ ਕਹਿ ਦਿੱਤਾ ਵਾ ਕਿ ਬਹੁਤੀ ਖੇਚਲ ਨਾ ਕਰਿਓ ਭਾਜੀ, ਅਜੇ ਤਾਂ ਝਾਤੀ ਮਾਰਨੀ, ਕੀ ਪਤਾ ਹੁੰਦਾ ਵਾ ਅਜੇ ਕੀ ਗਾੜੀ ਬਣਨਾ।
ਨਹੀਂ, ਇਹ ਤੁਸੀਂ ਚੰਗਾ ਕੀਤਾ ਕਿ ਬਹੁਤੀ ਖੇਚਲ ਨਾ ਕਰਨ।
ਹਾਂ। ਨਹੀਂ ਨਹੀਂ, ਮੈਂ ਕਹਿ ਦਿੱਤਾ ਉਹਨਾਂ ਨੂੰ।
ਸਿੰਪਲ ਜਿਹਾ ਬਸ ਰੱਖਣਾ ਪ੍ਰੋਗਰਾਮ ਤੇ ਚੱਲੇ।
ਪਹਿਲਾਂ ਤਾਂ ਮੈਂ ਕਿਹਾ ਸੀਗਾ, ਮੈਂ ਕਿਹਾ ਜੇ ਸ਼ਹਿਰ ਦਾ ਕਰਨਾ ਤਾਂ ਸ਼ਹਿਰ ਦਾ ਰੱਖ ਲਓ, ਅਤੇ ਇਹ ਕਹਿੰਦੇ ਨਹੀਂ, ਤੁਸੀਂ ਘਰੇ ਆਓ।
ਅੱਛਾ। ਮੇਰੀ ਗੱਲ ਸੁਣੋ, ਘਰੇ ਸਗੋਂ ਚੰਗਾ ਆ ਕਿ ਨਾਲੇ ਘਰ ਬਾਹਰ ਵੇਖ ਆਵਾਂਗੇ।
ਉਹ ਤਾਂ ਹੈ ਵਾ, ਪਰ ਮੈਂ ਕਹਿੰਦਾ ਵੀ ਹੁਣ ਜਾਣਾ ਕਿਸੇ ਦੇ ਘਰ, ਮੁੜ ਕੇ ਫਿਰ ਜਵਾਬ ਦੇਣਾ ਹੋਵੇ ਤਾਂ ਫਿਰ ਬੜਾ ਔਖਾ ਹੋ ਜਾਂਦਾ, ਠੀਕ ਹੈ ਨਾ?
ਹੂੰ।
ਗੱਲ ਤਾਂ ਕੁੜੀ ਦੇ ਪਸੰਦ ਆਉਣ ਦੀ ਆ ਅਤੇ ਮੁੰਡੇ ਦੇ, ਹੈ ਨਾ, ਉਹ ਵੀ ਔਖਾ ਹੋ ਜਾਂਦਾ ਨਾ ਕੰਮ।
ਉਹ ਗੱਲ ਤੁਹਾਡੀ ਠੀਕ ਆ।
ਹੂੰ।
ਚਲੋ ਮੈਂ ਕਰਨੀ ਰਮਨ ਨੂੰ ਫੋਨ ਭਲਾ ਵੀ ਕੀ ਕਹਿੰਦੇ ਆ।
ਹੂੰ।
ਹਾਂ।
ਚਲੋ ਠੀਕ ਆ, ਤੁਸੀਂ ਕਰ ਲਓ ਅਤੇ ਉਹਨਾਂ ਕਹੋ ਤਿਆਰੀ ਕਰ ਲੈਣ।
ਹਾਂਜੀ। ਚਲੋ ਠੀਕ ਜੀ, ਕਰਦੀ ਮੈਂ।
ਹਾਂ, ਠੀਕ ਹੈ।
ਫੋਨ ਲਾ ਕੇ ਨਾ ਪੁੱਛ ਹੀ ਲੈਣੀ ਭਲਾ ਰਮਨ ਨੂੰ ਵੀ ਕੀ ਕਹਿੰਦੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਹੋਰ ਕੀ ਬਣ ਡਿਆ?
ਕੁਛ ਨੀ, ਇਹੋ ਹੀ ਘਰਾਂ ਦੇ ਹੀ ਕੰਮ ਨਿੱਕੇ ਮੋਟੇ। ਤੁਸੀਂ ਸੁਣਾਓ ਭਾਜੀ ਉਹਨਾਂ ਦਾ ਕੀ ਹਾਲ ਜੇ?
ਹਾਂ, ਸਭ ਠੀਕ ਠਾਕ ਨੇ, ਵਧੀਆ ਵੀ। ਤੇ ਹਾਂ, ਮੈਂ ਫੋਨ ਤੈਨੂੰ ਤਾਂ ਕੀਤਾ ਸੀ ਵੀ ਉਹ ਨਾ ਗੱਲ ਕੀਤੀ ਨਾ ਤੈਨੂੰ ਮੈਂ ਰਿਸ਼ਤੇ ਦੀ।
ਠੀਕ ਆ। ਹਾਂਜੀ।
ਤੇ ਉਹ ਸਾਡਾ ਵਿਚਾਰ ਬਣ ਡਿਆ ਅੱਜ ਵੀ ਅਸੀਂ ਵੇਖ ਹੀ ਆਈਏ ਮੁੰਡੇ ਨੂੰ, ਝਾਤੀ ਮਾਰ ਆਈਏ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਆ ਵੀ ਤੁਸੀਂ ਤਿਆਰ ਹੋ ਜਿਓ ਤੇ ਅਸੀਂ ਵੀ ਘੰਟੇ ਕੁ ਤੱਕ ਤੁਰਨਾ ਅਸੀਂ ਵੀ ਇੱਥੋਂ।
ਹਾਂਜੀ।
ਠੀਕ ਹੈ?
ਚਲੋ ਕੋਈ ਗੱਲ ਨੀ ਭੈਣ ਜੀ, ਆਪ ਤੇ ਘਰ ਹੈ ਨੀ ਗੇ, ਆਉਂਦੇ ਆ ਤੇ ਫਿਰ ਮੈਂ ਇਹਨਾਂ ਨੂੰ ਦੱਸ ਦਿੰਨੀ ਆ।
ਤੇ ਚੱਲ ਉਹਨਾਂ ਨੂੰ ਵੀ ਦੱਸ ਦਿਓ ਹਨਾ। ਤੇ ਇੱਕ ਗੱਲ ਸੁਣੋ ਮੇਰੀ, ਜੋਤ ਨੂੰ ਤੇ ਲਵਲੀ ਨੂੰ ਵੀ ਕਹਿ ਦਿਓ।
ਕਿਉਂਕਿ ਹਾਂਜੀ। ਚਲੋ ਠੀਕ ਆ, ਮੈਂ ਇਹਨਾਂ ਨੂੰ ਆਉਂਦੇ ਆ ਨਾ ਬਾਹਰੋਂ ਤੇ ਭੇਜਦੀ ਆ ਤੇ ਜਾਂ ਮੈਂ ਆਪ ਹੀ ਜਾਂਦੀ ਆ ਉਹਨਾਂ ਵੱਲ।
ਹਾਂ, ਚੱਲ ਕਰਕੇ ਨਾ ਸਾਰੀ ਸਲਾਹ ਤੇ ਇੱਕ ਵਾਰ ਫਿਰ ਮੈਨੂੰ ਫੋਨ ਕਰ ਦੀ, ਠੀਕ ਹੈ?
ਹਾਂਜੀ।
ਤੇ ਉੱਦਾਂ ਇਹ ਆ ਵੀ ਲੱਗ ਹੀ ਜਾਣਾ ਟਾਈਮ ਘੰਟਾ ਕੁ ਹੈਂ।
ਚਲੋ ਠੀਕ ਆ ਭੈਣ ਜੀ, ਮੈਂ ਕਰ ਦੂੰਗੀ ਫੋਨ ਤੁਹਾਨੂੰ। ਹਾਂ, ਠੀਕ ਠੀਕ ਜੀ।
ਹਾਂ, ਇੱਥੋਂ ਫਿਰ ਤੁਹਾਨੂੰ ਲੈ ਜਾਵਾਂਗੇ ਨਾਲ ਹੈਂ।
ਵੇਖੋ ਭੈਣ ਜੀ, ਤੁਸੀਂ ਆਪ ਸਿਆਣੇ ਜੇ, ਤੁਸੀਂ ਕਹਿਣ ਡਏ ਜੇ ਵੀ ਘੰਟੇ ਤੱਕ ਅਸੀਂ ਆ ਜਾਣਾ ਵਾ। ਕੋਈ ਬੰਦਾ 2-4 ਦਿਨ ਪਹਿਲਾਂ ਦੱਸਦਾ ਵਾ, ਕਿਸੇ ਦੀ ਤਿਆਰੀ ਹੁੰਦੀ ਆ। ਅਸੀਂ ਤਾਂ ਅੱਜ ਚੱਲੇ ਹਾਂ ਭੈਣ ਆਪਣੀ ਕੋ।
ਅੱਛਾ ਗੱਲ ਸੁਣ ਮੇਰੀ, ਅਸੀਂ ਵੀ ਡਏ ਹਾਂ ਇਹਨਾਂ ਨਾਲ ਸਲਾਹ ਕਰਨ, ਪਰ ਇਹ ਆ ਵੀ ਟਾਈਮ ਹੀ ਅੱਜ ਹੀ ਭਾਜੀ ਦਾ। ਉਹਨਾਂ ਦੇ ਨਾਲ ਫਿਰ ਗੱਲ ਹੀ ਹੁਣ ਹੋਈ ਆ, ਉਹ ਵੀ ਕਿਤੇ ਗਏ ਸੀ, ਤੇ ਜਦੋਂ ਸਾਨੂੰ ਪਤਾ ਲੱਗਾ ਤੁਹਾਨੂੰ ਅਸੀਂ ਫੋਨ ਕਰ ਦਿੱਤਾ ਹੈ।
ਚੱਲ ਕੋਈ ਨਹੀਂ, ਹੁਣ 1-2 ਦਿਨ ਦਾ ਵਿੱਚ ਪਾਓ। ਤੇ ਨਾਲੇ ਮੇਰੀ ਗੱਲ ਸੁਣੋ, ਬੱਚਿਆਂ ਨੇ ਨਾਲ ਜਾ ਕੇ ਕੀ ਕਰਨਾ ਸਾਰਿਆਂ ਨੇ? ਲਵਲੀ ਚਲ ਜੂਗਾ, ਦਲਜੀਤ ਚਲ ਜੂਗਾ, ਜੋਤ ਨੇ ਕੀ ਕਰਨਾ ਵਾ?
ਦੱਸ ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਅੱਜ ਕੱਲ ਨਾ ਬੱਚਿਆਂ ਦੀ ਸਲਾਹ ਦੇ ਨਾਲ ਹੀ ਚੱਲਣਾ ਚਾਹੀਦਾ ਹੈ।
ਦੱਸ, ਜੋ ਵੀ ਵੱਡੇ ਕਰਨਗੇ ਉਹ ਗਲਤ ਫੈਸਲਾ ਲੈਣਗੇ? ਜਦੋਂ ਅਸੀਂ ਵੱਡੇ ਹੈਗੇ ਆ ਸਾਰੇ ਕੰਮ ਕਰਨ ਵਾਸਤੇ, ਤੇ ਕੁੜੀ ਨੇ ਉੱਥੇ ਕੀ ਕਰਨਾ?
ਉਹ ਗੱਲ ਸੁਣ ਮੇਰੀ, ਕੁੜੀ ਤੇ ਮੁੰਡਾ ਵੇਖ ਲੈਣਗੇ, ਆਪੇ ਦੀ ਕੋਈ ਗੱਲਬਾਤ ਕਰ ਲੈਣਗੇ, ਹੈਂ। ਕੱਲ ਨੂੰ ਮੁੜ ਕੇ
ਭੈਣ ਜੀ, ਹੈ ਉਹ ਗੱਲਾਂ ਜਿਹੜੀਆਂ ਹਾਂ ਗੱਲਾਂ ਮੁੜ ਕੇ ਖਲਾਰਾ ਪਾਉਂਦੀਆਂ ਹੁੰਦੀਆਂ। ਉੱਥੇ ਪਸੰਦ ਆ ਗਿਆ, ਇੱਕ ਦੂਜੇ ਦਾ ਨੰਬਰ ਲੈ ਲੈਣਾ ਵਾ, ਮੁੜ ਕੇ ਇਹਨਾਂ ਨੇ ਫੋਨ ਨਹੀਂ ਕੰਨੋਂ ਲਾਇਆ ਕਰਨਾ, ਫੇਰ ਕਹਿਣਾ ਤਾਈ ਨੇ ਆਹ ਗੱਲ ਕਹੀ ਆ, ਭੂਆ ਨੇ ਆਹ ਗੱਲ ਕਹੀ ਆ। ਤੁਸੀਂ ਆਪ ਸਿਆਣੇ ਜੇ, ਕਿੱਦਾਂ ਦਾ ਸਮਾਂ ਚੱਲਣ ਡਿਆ ਵਾ।
ਉਹ ਨਹੀਂ ਨਹੀਂ, ਅੱਜ ਕੱਲ ਬੱਚੇ ਪੜ੍ਹੇ ਲਿਖੇ ਨੇ, ਬੜੇ ਸਿਆਣੇ ਨੇ।
ਚਲੋ ਇਹ ਤਾਂ
ਸਾਰੇ ਬੱਚੇ ਥੋੜੀ ਇੱਕੋ ਜਿਹੇ ਹੁੰਦੇ ਆ।
ਚਲੋ ਭੈਣ ਜੀ, ਤੁਹਾਡੀ ਸਿਆਣਪ ਹੀ ਸਹੀ ਏ, ਪਰ ਨਾ ਇਹ ਆਉਂਦੇ ਆ ਨਾ ਬਾਹਰੋਂ, ਇਹਨਾਂ ਨਾਲ ਸਲਾਹ ਕਰਦੀ ਆ। ਜੇ ਤੇ ਅੱਜ ਵੱਲੋਂ ਮੰਨਣਗੇ ਠੀਕ ਆ, ਨਹੀਂ ਤੇ ਮੈਂ ਤਾਂ ਆਪਣੀ ਭੈਣ ਨੂੰ ਫੋਨ ਕੀਤਾ ਵਾ, ਤਿਆਰ ਵੀ ਹੋਈ ਆ, ਅਸੀਂ ਤਾਂ ਉੱਥੇ ਚੱਲੇ ਆ ਅੱਜ।
ਚੱਲ ਵੇਖ ਲਓ ਫਿਰ, ਹਾਂ ਸਲਾਹ ਕਰਕੇ ਫਿਰ ਮੈਂ ਦੱਸ ਦਈ ਹੈਗਾ ਫੋਨ ਤੇ ਜੋ ਵੀ ਕਹਿੰਦਾ ਸੁਖਜਿੰਦਰ।
ਕੋਈ ਕੋਈ ਨਹੀਂ, ਆਉਂਦੇ ਆ ਨਾ, ਮੈਂ ਸਲਾਹ ਕਰਕੇ ਤੁਹਾਨੂੰ ਫੋਨ ਕਰ ਦੂੰਗੀ।
ਚੱਲ ਠੀਕ ਆ।
ਚੰਗਾ ਭੈਣ ਜੀ।
ਕਿੱਡੀ ਚਲਾਕ ਆ, ਸਾਰੀਆਂ ਪੱਕੀਆਂ ਪਕਾ ਕੇ ਨਾ ਹੁਣ ਫੋਨ ਕਰਨ ਡਈ ਆ, ਘੰਟੇ ਤੱਕ ਅਸੀਂ ਤਿਆਰ ਹੋ ਕੇ ਆ ਜਾਂਦੇ ਆ ਤੇ ਤੁਹਾਨੂੰ ਨਾਲ ਲੈ ਜਾਂਦੇ ਆ। ਜਦੋਂ ਸਾਰੇ ਕੰਮ ਤੂੰ ਕਰ ਹੀ ਲਏ ਆ ਤੇ ਚੱਲ ਵੀ ਆਪ ਇਕੱਲੇ ਜਾਂਦੇ ਆ ਦੋਵੇਂ ਜਾਣੇ, ਸਾਨੂੰ ਕੀ ਕਰਨ ਨੂੰ ਨਾਲ ਖੜਨਾ, ਕੁੜੀ ਨੂੰ ਵੀ ਨਾਲ ਖੜਨਾ ਵਾ, ਫਲਾਣੇ ਨੂੰ ਵੀ ਨਾਲ ਖੜਨਾ ਵਾ। ਇਹ ਚਾਤਰਗਿਰੀਆਂ ਜ਼ਿਆਦੀਆਂ ਹੀ ਕਰਨ ਡਈ ਆ। ਮੈਂ ਤੇ ਇਹਨਾਂ ਨੂੰ ਇੱਕੋ ਗੱਲ ਹੀ ਕਹਿਣੀ ਆ ਵੀ ਜੇ ਇਦਾਂ ਦੇ ਕੰਮ ਕਰਨੇ ਨਾ, ਇਹਨਾਂ ਦੋਵਾਂ ਜੀਆਂ ਨੂੰ ਕਹੋ ਵੀ ਉਹਨਾਂ ਭੈਣ ਭਰਾਵਾਂ ਨੂੰ ਨਾਲ ਬਹਾ ਲਓ ਤੇ ਜਾਓ ਲੈ ਜਾਓ, ਸਾਡੀ ਕੋਈ ਲੋੜ ਨਹੀਂ ਉੱਥੇ, ਨਾ ਹੀ ਜਾਂਦੇ ਹੀ ਆ।
ਰਮਨ, ਓਏ ਆ ਪਾਣੀ ਲੈ ਕੇ ਆਈ।
ਆ ਗਈ ਜੇ। ਪਾਣੀ ਤਾਂ ਤੁਹਾਨੂੰ ਮੈਂ ਬਾਅਦ ਚ ਪਿਆਉਂਦੀ ਆ, ਪਹਿਲਾਂ ਆਪਣੀ ਭੈਣ ਦੇ ਕਾਰਨਾਮੇ ਸੁਣ ਲਓ।
ਕੀ ਕਹਿੰਦੀ ਹੈ ਭੈਣ ਹੁਣ ਫੇਰ?
ਕਹਿਣਾ ਕੀ ਆ, ਫੋਨ ਆਇਆ ਸੀ ਉਹਦਾ, ਕਹਿੰਦੀ ਵੀ ਇਹ ਅੱਜ ਮੁੰਡਾ ਵੇਖਣ ਜਾਣਾ ਵਾ, ਅਸੀਂ ਘੰਟੇ ਕੁ ਤੱਕ ਤੁਹਾਡੇ ਕੋਲ ਆ ਜਾਂਦੇ ਤਾਂ ਤੁਹਾਨੂੰ ਨਾਲ ਲੈ ਜਾਂਦੇ ਆ, ਤੇ ਨਾਲ ਲਵਲੀ ਹੁਣਾਂ ਨੂੰ ਵੀ ਦੋਵਾਂ ਜਣਿਆਂ ਨੂੰ ਦੱਸ ਦੋ, ਉਹਨਾਂ ਨੂੰ ਤਿਆਰ ਕਰ ਲਓ।
ਕੀ ਕਿਹਾ ਵਾ?
ਮੈਂ ਹਾਂ ਵੀ ਆਹ ਕੋਈ ਬੰਦਿਆਂ ਵਾਲਾ ਕੰਮ ਆ, ਤੁਸੀਂ 2-4 ਦਿਨ ਪਹਿਲਾਂ ਸਾਨੂੰ ਦੱਸ ਦੇ। ਮੈਂ ਹਾਂ ਅਸੀਂ ਤਾਂ ਤਿਆਰ ਹੋਏ ਆ, ਅਸੀਂ ਵਾਂਢੇ ਚੱਲੇ ਆ, ਇਹ ਕਿੱਦਾਂ ਦੀ ਗੱਲ ਹੋਈ?
ਉਹ ਰਮਨ, ਪਤਾ ਗੱਲ ਕੀ ਆ, ਉਹ ਸਾਡਾ ਕੱਢਣ ਡੇ ਜਲੂਸ ਵੀ ਯਕਦਮ ਦੱਸਾਂਗੇ ਤੇ ਇਹਨਾਂ ਕੋਲ ਕਿਹੜਾ ਤਿਆਰ ਹੋ ਗਿਆ ਜਾਣਾ, ਕਿਸੇ ਵੇਲੇ ਕੱਪੜਾ ਨਹੀਂ ਹੁੰਦਾ ਬੰਦੇ ਨੂੰ, ਦੱਸੇ ਤੇ ਸਹੀ ਬੰਦਾ।
ਚੱਲ ਉਹ ਤਾਂ ਸਾਰਾ ਕੁਝ ਸਾਡੇ ਕੋਲ ਹੈਗਾ ਵਾ, ਏਡੀ ਵੀ ਗੱਲ ਨੀ ਗੀ ਹੈਗੀ, ਪਰ ਪਹਿਲਾਂ ਦੱਸਣ ਦਾ ਫਰਜ਼ ਨੀ ਗਾ ਹੈਗਾ? ਜਦੋਂ ਸਾਰੇ ਕੰਮ ਕਰ ਲਏ ਆ, ਦੇਣ ਵਾਰ ਤੁਸੀਂ ਰੱਖ ਲਿਆ ਵਾ, ਤੇ ਫਿਰ ਸਾਡੀ ਉੱਥੇ ਕੀ ਲੋੜ ਵਾ? ਇਕੱਲੇ ਆਉਂਦੇ ਹੋ ਤੇ ਭੈਣ ਭਰਾਵਾਂ ਨਾਲ ਖੜਦੇ ਤੇ ਉਹ ਮੁੰਡਾ ਵੇਖ ਆਉਂਦੇ ਹੋ, ਅਸੀਂ ਕੀ ਕਰਨਾ ਸੀ ਉੱਥੇ?
ਨਹੀਂ, ਸਾਡੀ ਸਲਾਹ ਤੇ ਲੈਂਦੇ ਘੱਟੋ ਘੱਟ ਵੀ ਅਸੀਂ ਕਿਹੜਾ ਦਿਨ ਰੱਖੀਏ ਜਾਂ ਕਿਹੜੀ ਤਰੀਕ ਰੱਖੀਏ।
ਮੇਰੀ ਹੁਣ ਸੁਣ ਲਓ ਗੱਲ, ਉਹਨਾਂ ਨੂੰ ਜਵਾਬ ਦੇ ਦਿਓ ਵੀ ਅਸੀਂ ਨੀ ਗਾ ਜਾਣਾ।
ਨਹੀਂ, ਕੁੜੀ ਵੱਲੋਂ ਵੀ ਕਹਿਣ ਡੇ ਵੀ ਨਾਲ ਲਿਆਓ।
ਕੁੜੀ ਵੱਲੋਂ ਵੀ ਕਹਿਣ ਡੇ ਨਾ ਵੀ ਉਹ ਵੀ ਦੋਵੇਂ ਜਾਣੇ ਨਾਲ ਤਿਆਰ ਹੋ ਜਾਣਗੇ, ਉਹਨਾਂ ਨੂੰ ਸੁਣਾ ਦੇ ਦੀ, ਕਹਿ ਦੀ ਜਾ ਕੇ।
ਉਹ ਮੇਰੀ ਗੱਲ ਸੁਣ ਯਾਰ, ਭੈਣ ਸਾਡੀ ਚੰਗੀ ਭਲੀ ਸੀ, ਉਹਦਾ ਦਿਮਾਗ ਨਹੀਂ ਕੰਮ ਕਰਨ ਨੂੰ ਹਟ ਗਿਆ।
ਗਾੜੀਆਂ ਦੀ ਵੀ ਬੱਚਿਆਂ ਦੀ ਵੀ ਕੋਈ ਮਰਜ਼ੀ ਹੁੰਦੀ ਆ। ਮੈਂ ਕਿਹਾ ਵੇਖੋ ਭੈਣ ਜੀ, ਉਧਰ ਉਧਰ ਹੀ ਪਸੰਦ ਆ ਗਿਆ ਨਾ, ਉਸੇ ਵੇਲੇ ਤੇ ਇਹਨਾਂ ਨੇ ਫੋਨ ਨੰਬਰ ਲੈ ਲੈਣੇ ਆ, ਮੁੜ ਕੇ ਗੱਲਾਂ ਸਾਰਾ ਦਿਨ ਕਰਦੇ ਰਹਿਣਾ, ਕੰਨਾਂ ਨਾਲੋਂ ਫੋਨ ਨਹੀਂ ਲਾਉਣੇ, ਤੇ ਫੇਰ ਵਿੱਚੋਂ ਗੱਲਾਂ ਨਿਕਲਣੀਆਂ, ਕਿਸੇ ਨੇ ਕਹਿਣਾ ਕੋਈ ਗੱਲ ਹੋਈ, ਕਿਸੇ ਨੇ ਕਹਿਣਾ ਕੋਈ ਗੱਲ ਹੋਈ, ਫਿਰ ਕਦੀ ਤੁਹਾਡੇ ਤੇ ਆਉਣੀ ਗੱਲ, ਕਦੀ ਆਉਣੀ ਸਾਡੇ ਤੇ। ਤੇ ਇਹ ਕੰਮ ਰਹਿਣ ਦੋ, ਤੁਸੀਂ ਜਾਓ ਤੇ ਮੁੰਡਾ ਵੇਖ ਆਓ। ਜੇ ਅਸੀਂ ਜਾਵਾਂਗੇ, ਮੁੰਡਾ ਵੇਖਾਂਗੇ, ਘਰ ਬਾਰ ਵੇਖਾਂਗੇ, ਤੇ ਅਸੀਂ ਮਾੜਾ ਕਰਕੇ ਆਵਾਂਗੇ ਉਹਨਾਂ ਦਾ?
ਆਹੋ, ਇਹ ਤਾਂ ਗੱਲ ਹੈ ਹੀ ਆ, ਤੇ ਲਵਲੀ ਨੇ ਨਾਲ ਹੀ ਹੋਣਾ ਵਾ, ਕੁੜੀ ਨੇ ਉੱਥੇ ਕੀ ਕਰਨਾ ਭਲਾ?
ਤੁਸੀਂ ਨਾ ਭੈਣ ਆਪਣੀ ਨੂੰ ਇਹੋ ਗੱਲ ਹੀ ਕਿਹੋ ਵੀ ਭੈਣ ਜੀ ਅਸੀਂ ਅੱਜ ਚੱਲੇ ਆ, ਜਾਂ ਤੇ ਤੁਸੀਂ ਪਹਿਲਾਂ ਦੱਸ ਦਿਓ, ਹੁਣ ਸਾਡਾ ਟਾਈਮ ਹੈ ਨਹੀਂਗਾ।
ਚੱਲ ਜੇ ਰਮਨ ਉਹਨਾਂ ਦਾ ਫੋਨ ਆ ਗਿਆ ਵਾ ਤੇ ਝੂਠਾ ਸੱਚਾ ਸਾਨੂੰ ਜਾਣਾ ਹੀ ਪੈਣਾ ਵਾ ਉੱਥੇ। ਤੇ ਇਦਾਂ ਕਰਦੇ ਆ, ਕੁੜੀ ਨੂੰ ਰਹਿਣ ਦਿੰਦੇ ਆ ਤੇ ਲਵਲੀ ਨੂੰ ਲੈ ਆਈਨੇ ਨਾਲ, ਠੀਕ ਆ ਨਾ?
ਮੈਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ, ਤੁਸੀਂ ਵੀ ਆਪਣੀਆਂ ਮਰਜ਼ੀਆਂ ਕਰੋ, ਕੁੜੀ ਨੇ ਉੱਥੇ ਕੀ ਕਰਨਾ ਵਾ? ਪਹਿਲੀ ਗੱਲ ਤੇ ਇਹ ਆ, ਤੁਹਾਨੂੰ ਮੈਂ ਕਹਿਣ ਡਈ ਵੀ ਭੈਣ ਨੂੰ ਜਵਾਬ ਦਿਓ ਵੀ ਜੇ ਅੱਜ ਦਾ ਰੱਖਿਆ ਤਾਂ ਅੱਜ ਨਹੀਂ ਜਾਇਆ ਜਾਣਾ, ਅਸੀਂ ਕਿਸੇ ਰਿਸ਼ਤੇਦਾਰ ਦੇ ਚੱਲੇ ਆ, ਨਾਲੇ ਉਹਨੂੰ ਪਤਾ ਲੱਗੂ ਵੀ ਟਾਈਮ ਦੇ ਟਾਈਮ ਅਗਲੇ ਨੂੰ ਕਿੱਦਾਂ ਦੱਸੀਦਾ ਵਾ।
ਰਮਨ, ਤੂੰ ਭੈਣ ਨੂੰ ਫੋਨ ਕਰਕੇ ਇਹ ਗੱਲ ਕਹਿ ਦੇ ਵੀ ਅਸੀਂ ਆ ਜਾਂਗੇ, ਨਾਲ ਲਵਲੀ ਆ ਜਾਊਗਾ, ਤੇ ਅਸੀਂ ਕੁੜੀ ਨੂੰ ਨਹੀਂ ਉਹ ਨਾਲ ਲਿਆਉਣਾ।
ਕੋਈ ਗੱਲ ਕਰ ਦਿੰਦੀ।
ਮੰਮੀ, ਕੀ ਗੱਲ ਹੋਈ ਆ? ਗਰਮ ਬੜੇ ਹੋਣ ਡੇ ਜੇ ਸਵੇਰੇ ਸਵੇਰੇ ਹੀ।
ਵੇ ਗਰਮ ਕੀ ਹੋਣਾ ਵਾ, ਕੀ ਤੈਨੂੰ ਮੈਂ ਦੱਸਾਂ, ਤੇਰੀ ਭੂਆ ਦਾ ਆਇਆ ਹੀ ਫੋਨ।
ਅੱਛਾ।
ਕਹਿਣ ਡਈ ਵੀ ਤਿਆਰ ਹੋ ਜਾਓ, ਘੰਟੇ ਕੁ ਤੱਕ ਅਸੀਂ ਆਉਂਦੇ ਆ।
ਕਿੱਥੇ ਜਾਣਾ ਵਾ?
ਉਹ ਜੋਤ ਵਾਸਤੇ ਮੁੰਡਾ ਵੇਖਣ ਜਾਣਾ ਵਾ, ਜਿਹਦੀ ਦੱਸ ਪਾਉਣ ਡਏ ਆ।
ਬੰਦਾ ਉਹੀ ਤਾਂ ਗੱਲ ਤਾਂ ਹੀ ਤਾਂ ਖਿਜਣ ਡਈ ਆ ਵੀ ਅਸੀਂ ਤਾਂ ਤਿਆਰ ਹੋਏ ਹਾਂ, ਤੇਰੀ ਮਾਸੀ ਕੋ ਜਾਣਾ ਵਾ।
ਤੇ ਮੌਕੇ ਤੇ ਦੱਸੀ ਜਾਣ ਡੇ। ਹਾਂਜੀ ਹਾਂਜੀ, ਦੱਸਿਆ ਜੀ ਮੈਨੂੰ।
ਤੇ ਇਹ ਹੋਰ ਹੀ ਰੱਟਾ ਪਾ ਕੇ ਬਹਿ ਗਈ ਆ।
ਤੁਸੀਂ ਸਿੱਧਾ ਮਨਾ ਕਰ ਦੋ, ਆਪਾਂ ਉੱਥੇ ਚੱਲੇ ਆ।
ਮੈਂ ਕਹਿਤਾ ਸੀਗਾ ਫੋਨ ਦੇ ਵਿੱਚ ਤੇ ਮੈਨੂੰ ਆਂਦੀ ਸੀ ਕੋਈ ਗੱਲ ਨਹੀਂ, ਸੁਖਜਿੰਦਰ ਨਾਲ ਸਲਾਹ ਕਰਕੇ ਤੇ ਮੈਨੂੰ ਦੱਸ ਦਿਓ।
ਹਾਂਜੀ।
ਹੁਣ ਮੈਂ ਇਹੋ ਗੱਲ ਹੀ ਕਹਿਣੀ ਵੀ ਭੈਣ ਜੀ ਅੱਜ ਤੇ ਚੱਲੇ ਉੱਥੇ, ਫੇਰ ਵੇਖਾਂਗੇ ਇੱਕ ਦੋ ਦਿਨ ਦੇ ਵਿੱਚ।
ਡੈਡੀ, ਤੁਸੀਂ ਮਨਾ ਕਰ ਦਿਓ ਫੁੱਫੜ ਨੂੰ।
ਉਹ ਮੈਂ ਤੇ ਇਹਨੂੰ ਕਹਿਣ ਡਿਆ ਵਾਂ ਵੀ ਮਨਾ ਕਰ ਦਈਏ।
ਹਾਂਜੀ, ਕਰ ਦਿਓ ਫੋਨ ਤੁਸੀਂ।
ਠੀਕ ਆ ਕਿ ਨਹੀਂ?
ਤੇ ਦੂਜੀ ਗੱਲ ਪਤਾ ਕੀ ਆਂਦੀ ਆ ਵੀ ਕੁੜੀ ਨੂੰ ਵੀ ਨਾਲ ਲੈ ਕੇ ਆਇਓ, ਘਰ ਬਾਹਰ ਵੇਖ ਲੂਗੀ, ਉਹਨੇ ਉੱਥੇ ਰਹਿਣਾ ਵਾ। ਬੰਦਾ ਪੁੱਛੇ ਵੀ ਘਰ ਬਾਹਰ ਉਹਨੇ ਕੀ ਵੇਖਣਾ ਵਾ? ਆ ਜਿਹੜੇ ਸਿਆਣੇ ਬਿਆਣੇ ਜਾਣੇ ਆ, ਘਰ ਬਾਹਰ ਨਾ ਵੇਖਣਗੇ?
ਕੋਈ ਗੱਲ ਨਹੀਂ, ਆਪਾਂ ਘਰ ਬਾਰ ਆਪੇ ਵੇਖ ਲਾਂਗੇ, ਕੁੜੀ ਨੂੰ ਨਾਲ ਨਹੀਂ ਲੈ ਕੇ ਜਾਣਾ ਆਪਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ ਭੂਆ ਦੀ, ਬੱਚੇ ਵਿਆਹੇ ਆ, ਸਿਆਣੀ ਬਿਆਣੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਇਹ।
ਬੰਦਾ ਇਹਨੂੰ ਪੁੱਛੇ ਵੀ ਕੁੜੀ ਘਰ ਵੇਂਦੀ ਹੁੰਦੀ ਆ? ਵੇਖਣਾ ਮਾਂ ਪਿਓ ਨੇ, ਭਰਾ ਜਾਵੇ ਜਿਹਨੇ ਵੇਖਣਾ ਵਾ, ਕੁੜੀ ਨੇ ਵੇਖਣਾ ਵੀ ਮੇਰਾ ਘਰ ਵਾ ਜਾਂ ਕਿੱਦਾਂ ਵਾ।
ਤੁਸੀਂ ਨਾ
ਅਜੇ ਗਾੜੀ ਅਜੇ ਤਾਂ ਮੁੰਡਾ ਕੁੜੀ ਇੱਕ ਦੂਜੇ ਨੂੰ ਵਿਖਾ ਲੈਣੇ ਆ, ਕੀ ਪਤਾ ਉਧਰ ਉਧਰ ਪਸੰਦ ਕੰਮ ਆਉਣਾ ਵੀ ਆ ਕਿ ਨਹੀਂ ਆਉਣਾ। ਤੇ ਘਰ ਦੀ ਗੱਲ ਪਹਿਲਾਂ ਰੱਖ ਲੈਣੀ ਵੀ ਘਰ ਵੇਖ ਲੈਣਾ।
ਸਹੀ ਗੱਲ, ਤੁਸੀਂ ਭੂਆ ਨੂੰ ਫੋਨ ਕਰੋ ਕਿ ਮਨਾ ਕਰ ਦੇ, ਆਪਾਂ ਨਹੀਂ ਆਉਣਾ ਅੱਜ।
ਮੈਂ ਤਾਂ ਨਹੀਂ ਕਰਨਾ, ਤੇਰੀ ਮਾਂ ਨੂੰ ਕਹਿ ਤਾ ਵੀ ਉਹਨੂੰ ਫੋਨ ਕਰ ਦੇ।
ਆਹੋ, ਜਦੋਂ ਇਦਾਂ ਦੀ ਕੋਈ ਗੱਲ ਹੁੰਦੀ ਆ ਵਿੱਚ ਮਾਂ ਨੂੰ ਫਸਾ ਦਿਆ ਕਰੋ ਵੀ ਹੁਣ ਤੂੰ ਫੋਨ ਕਰ, ਆਪ ਪਾਸੇ ਹੋ ਗਏ।
ਪਾਸੇ ਕਿੱਦਾਂ ਹੋਇਆ? ਮੈਨੂੰ ਕਿਹੜਾ ਉਹਨੇ ਫੋਨ ਕੀਤਾ? ਮੇਰਾ ਕਿਹੜਾ ਨੰਬਰ ਹੈ ਨਹੀਂ ਭੈਣ ਕੋਲ।
ਮੈਨੂੰ ਤਾਂ ਫਿਰ ਨਾਲ ਇਹ ਵੀ ਗੱਲ ਕਹਿੰਦੀ ਸੀ ਵੀ ਲਵਲੀ ਕੇ ਘਰ ਵੀ ਦੱਸਾਂ ਵੀ, ਹੁਣ ਉਧਰ ਵੀ ਢੰਡੋਰਾ ਪਿੱਟਣ ਜਾਵਾਂ ਫਿਰ ਮੈਂ।
ਤੇ ਉਹ ਦੱਸਣਾ ਤੇ ਪੈਣਾ ਹੀ ਆ।
ਮੇਰੀ ਗੱਲ ਸੁਣੋ ਡੈਡੀ, ਜਾ ਕੇ ਵੇਖ ਆਉਂਦੇ ਆ, ਜੋਤ ਨੂੰ ਨਹੀਂ ਨਾਲ ਲੈ ਕੇ ਜਾਂਦੇ। ਇਦਾਂ ਕਰਦੇ ਆ, ਕੋਈ ਗੱਲ ਨਹੀਂ, ਮਾਸੀ ਕੋਲ ਫੇਰ ਕਿਸੇ ਦਿਨ ਚੱਲ ਜਿਓ।
ਉਹ ਪੁੱਤ ਹੁਣ ਉਹਨਾਂ ਨੂੰ ਤੇ ਦੱਸਣਾ ਪੈਣਾ ਕਿ ਨਹੀਂ ਦੋਵਾਂ ਭੈਣ ਭਰਾਵਾਂ ਨੂੰ?
ਉਹਨਾਂ ਨੂੰ ਤਾਂ ਘਰ ਪਤਾ ਹੀ ਨਹੀਂਗਾ।
ਤੇ ਤੁਸੀਂ ਜਾ ਕੇ ਦੱਸ ਦੋ।
ਮੈਂ ਤਾਂ ਜਾਊਂਗੀ, ਮੈਨੂੰ ਤਾਂ ਗੁੱਸਾ ਚੜ੍ਹਨ ਡਿਆ ਇਹਦੀਆਂ ਗੱਲਾਂ ਦਾ ਹੀ।
ਤੂੰ ਉਹਨਾਂ ਮੇਰੀ ਗੱਲ ਸੁਣ, ਇਦਾਂ ਕਰ, ਤੂੰ ਉਹਨਾਂ ਨਾਲ ਕਰ ਸਲਾਹ ਵੀ ਉਹ ਕੀ ਕਹਿੰਦੇ ਦੋਵੇਂ ਭੈਣ ਭਰਾ, ਠੀਕ ਹੈ ਕਿ ਨਹੀਂ? ਤੇ ਲਵਲੀ ਨੂੰ ਜੇ ਤੇ ਕਹੂਗਾ ਤੇ ਵੀ ਜਾਣਾ ਵਾ ਤੇ ਚੱਲ ਜਾਂਗੇ, ਨਹੀਂ ਤੇ ਕਹਿ ਦਾਂਗੇ ਵੀ ਸਾਨੂੰ ਕੰਮ ਪੈ ਗਿਆ।
ਆਹੋ, ਅੱਜ ਨਹੀਂ ਤੇ ਕੱਲ ਜਾਣਾ ਹੀ ਪੈਣਾ।
ਚੱਲ ਰੋਟੀ ਤੇ ਦੋ ਬੁਰਕੀਆਂ ਖਾਓ, ਇਹ ਕੰਮ ਤੇ ਬਾਅਦ ਵਿੱਚ ਵੀ ਹੋ ਜਾਊਗਾ। ਖਪੇ ਤਪੇ ਉਧਰੋਂ ਆਏ ਜੇ, ਆਹ ਅੰਤਰਾ ਹੋਰ ਕੰਮ ਦੱਸਤਾ ਵਾ ਉਹਨੇ।
ਰਮਨ, ਪ੍ਰੋਗਰਾਮ ਰੱਖਿਆ ਕਿੱਥੇ ਆ?
ਪ੍ਰੋਗਰਾਮ ਕਿੱਥੋਂ ਦਾ ਰੱਖਣਾ ਵਾ? ਮੁੰਡੇ ਵਾਲਿਆਂ ਦੇ ਘਰ ਦਾ ਰੱਖਿਆ ਜੇ।
ਰਮਨ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਸਿਆਣੀ ਬਿਆਣੀ ਆ, ਬੱਚੇ ਵਿਆਹੇ ਇਹਦੇ, ਤੇ ਅਕਲ ਇਹਨੂੰ ਕਦੋਂ ਆਉਣੀ ਆ? ਜੇ ਮੰਨ ਲਾ ਅਸੀਂ ਉਹਨਾਂ ਦੇ ਘਰ ਚਲ ਗਏ ਤੇ ਸਾਨੂੰ ਮੁੰਡਾ ਨਾ ਪਸੰਦ ਆਇਆ ਤਾਂ ਉੱਠਣਾ ਕਿੱਦਾਂ?
ਮੈਨੂੰ ਕੀ ਪਤਾ ਵਾ।
ਜਾਂ ਤੇ ਆਪਣੇ ਘਰ ਰੱਖਦੀ।
ਤੇ ਦੂਜੀ ਗੱਲ ਇਹ ਆ ਵੀ ਕੁੜੀ ਉਹਨਾਂ ਦੇ ਘਰ ਜਾਂਦੀ ਚੰਗੀ ਲੱਗੂਗੀ? ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ ਵੀ ਕੁੜੀ ਮੁੰਡੇ ਵਾਲਿਆਂ ਦੇ ਘਰ ਚਲ ਜੇ? ਅਜੇ ਮੁੰਡਾ ਕੁੜੀ ਵਾਲਿਆਂ ਦੇ ਘਰ ਆ ਜੇ ਨਾ, ਉਹ ਸੱਜ ਜਾਂਦਾ ਵਾ ਕੰਮ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਨ ਡੇ ਦੋਵੇਂ ਜੀ।
ਤੁਸੀਂ ਹੁਣ ਨਾ ਚੁੱਪ ਕੀਤੇ ਰਹੋ, ਮੈਂ ਰੋਟੀ ਲਿਆਉਣੀ ਤੁਹਾਡੇ ਪਿਓ ਪੁੱਤਾਂ ਵਾਸਤੇ। ਰੋਟੀ ਪਹਿਲਾਂ ਖਾਓ, ਫਿਰ ਮੈਂ ਬਾਅਦ ਚ ਜਾਂਦੀ ਆ ਉਧਰ।
ਚਲ ਉਹਨਾਂ ਨੂੰ ਵੀ ਦੱਸ ਦੇ, ਉਹਨਾਂ ਨੂੰ ਫੇਰ ਫੋਨ ਕਰ ਦੇਣਾ ਵੀ ਮੈਂ ਤੁਹਾਡੀ ਤਾਈ ਨੂੰ ਫੋਨ ਕੀਤਾ ਤੇ ਉਹਨੇ ਦੱਸਿਆ ਨਹੀਂ ਤੁਹਾਨੂੰ।
ਚੱਲ ਕੋਈ ਗੱਲ ਨਹੀਂ ਬਹੁਤ, ਤੁਸੀਂ ਮੈਂ ਰੋਟੀ ਤੇ ਲੈ ਕੇ ਆਵਾਂ ਤੁਹਾਡੇ ਵਾਸਤੇ।
ਗੱਲ ਸੁਣ ਦਲਜੀਤ।
ਹਾਂਜੀ।
ਪੁੱਤ, ਮੇਰਾ ਇਰਾਦਾ ਵਾ ਵੀ ਅਸੀਂ ਤੇ ਨਾਲ ਆਪਣਾ ਲਵਲੀ ਚੱਲ ਜਾਂਦਾ ਵਾ ਤੇ ਅਸੀਂ ਜਾ ਕੇ ਵੇਖ ਆਉਂਦੇ ਆ। ਤੇ ਬੁੱਢੀਆਂ ਉੱਥੇ ਕੀ ਕਰਨਾ ਵਾ? ਮੰਮੀ ਤੇਰੀ ਨੇ ਵੀ ਕੀ ਕਰਨਾ ਉੱਥੇ ਜਾ ਕੇ?
ਨਹੀਂ, ਮੰਮੀ ਨੂੰ ਨਾਲ ਲੈ ਜਾਂਦੇ ਆ, ਉਧਰੋਂ ਲਵਲੀ ਨੂੰ ਲੈ ਜਾਂਦੇ ਨਾਲ, ਹੋ ਕੇ ਆਉਂਦੇ ਆ। ਕਰਨਾ ਤੇ ਆਪਾਂ ਮਨਾ ਹੀ ਆ।
ਉਹ ਚੱਲ
ਆਪਾਂ ਮਨਾ ਕਰਾ ਦੇਣਾ ਰਿਸ਼ਤੇ ਨੂੰ, ਆਪਾਂ ਹਾਂ ਨਹੀਂ ਕਰਨੀ।
ਹੁਣ ਪੁੱਤ ਉੱਥੇ ਜਾਵਾਂਗੇ ਤੇ ਅਸੀਂ ਕਹਿ ਦਾਂਗੇ ਵੀ ਮੁੰਡਾ ਸਾਡੇ ਨਹੀਂ ਆ ਪਸੰਦ।
ਕੋਈ ਗੱਲ ਨਹੀਂ, ਉੱਥੇ ਕੋਈ ਨਾ ਕੋਈ ਬਹਾਨਾ ਬਣਾਵਾਂਗੇ ਤੇ ਤੁਸੀਂ ਨਾ ਆਪਸ ਵਿੱਚ ਖਿਜੋ ਨਾ। ਚੱਲਦੇ ਹਾਂ ਆਪਾਂ, ਕੋਈ ਗੱਲ ਨਹੀਂ, ਹੋ ਗਏ ਹੁੰਦੇ ਆ।
ਨਹੀਂ ਖਿਜਣਾ ਪੁੱਤ ਅਸੀਂ ਕਿਹੜੀ ਗੱਲੋਂ ਆ, ਖਿਜ ਤੇ ਇਸ ਗੱਲ ਦੀ ਆਉਣ ਡਈ ਆ ਵੀ ਸਾਡੇ ਨਾਲ ਕੋਈ ਸੁਰ ਨਹੀਂ ਸਲਾਹ ਨਹੀਂ ਤੇ ਚੱਕ ਆ ਸਾਨੂੰ ਫੋਨ ਮਾਰਿਆ ਵਾ ਵੀ ਸਵੇਰੇ ਆ ਜਾਓ।
ਤੇ ਉਹਨਾਂ ਦੇ ਕੰਮ ਹੀ ਇਦਾਂ ਵਾ, ਆਉਂਦੇ ਵੀ ਨਾ ਦੱਸ ਕੇ ਆਉਂਦੇ ਆ, ਜੋ ਫੋਨ ਕਰਨਾ ਇਦਾਂ ਹੀ ਕਰ ਦਿੰਦੇ ਆ, ਹਰ ਵਾਰ ਇਦਾਂ ਹੀ ਕਰਦੇ ਹੋ।
ਉਹ ਚੱਲ ਪੁੱਤ ਰੋਟੀ ਪਾਣੀ ਤੇ ਖਾਈਏ ਤੇ ਜੇ ਉਧਰ ਜਾਣਾ ਵੀ ਪਊਗਾ ਤੇ ਚੱਲ ਜਾਂਗੇ ਫਿਰ।
ਕੋਈ ਗੱਲ ਨਹੀਂ, ਲੈ ਕੇ ਆਉਣਾ ਮੰਮੀ ਨਾਲ ਜਾ ਕੇ, ਮੈਂ ਲੈ ਆਉਣੇ ਰੋਟੀ।
ਆਹ ਚਲ ਠੀਕ ਆ। ਮੈਨੂੰ ਤੇ ਆਪਣੀ ਭੈਣ ਦੀ ਸਮਝ ਨਹੀਂ ਆਉਣ ਡਈ ਵੀ ਪ੍ਰੋਗਰਾਮ ਰੱਖਣਾ ਤਾਂ ਤੂੰ ਆਪਣੇ ਘਰ ਦਾ ਰੱਖ, ਮੁੰਡੇ ਵਾਲਿਆਂ ਦਾ ਘਰ ਦਾ ਰੱਖ ਲਿਆ ਵਾ। ਅਸੀਂ ਉੱਥੇ ਹੁਣ ਜਵਾਬ ਦੇਵਾਂਗੇ ਕਿੱਦਾਂ? ਹੁਣ ਚਾਹ ਪਾਣੀ ਪੀ ਕੇ ਕਿੱਦਾਂ ਉੱਠਾਂਗੇ? ਫੇਰ ਕਰਦਾ ਫੋਨ ਵੀ ਆਪਣੇ ਘਰ ਦਾ ਰੱਖ।
ਚੱਲ ਕੜੀ ਵੀ ਬਣੀ ਆ ਤੇ ਚੌਲ ਵੀ। ਮੇਰਾ ਇਰਾਦਾ ਵੀ ਇਹਨਾਂ ਪਿਓ ਪੁੱਤਾਂ ਨੂੰ ਖਵਾਲ ਕੇ ਨਾ ਫੇਰ ਹੀ ਉੱਧਰ ਜਾਨੀ ਆ।
ਮੰਮੀ ਪਾਉਣ ਲੱਗੇ ਰੋਟੀ?
ਹਾਂ, ਰੋਟੀ ਲੱਗੀ ਪਾਉਣ, ਖਾ ਲਓ ਤੁਸੀਂ।
ਰੋਟੀ ਤੇ ਮੈਂ ਲੈ ਜੰਨਾ ਵਾਂ, ਤੁਸੀਂ ਪਹਿਲਾਂ ਉਧਰੋਂ ਹੋ ਕੇ ਆਓ, ਹੁਣ ਰੋਟੀ ਬਾਅਦ ਚ ਖਾ ਲੈਂਦੇ ਆ।
ਹਾਂ, ਬਾਅਦ ਚ ਖਾਣੀ ਆ? ਟਾਈਮ ਬੜਾ ਹੋ ਗਿਆ, ਭੁੱਖੇ ਬੈਠੇ ਰਹੋਗੇ।
ਉਹ ਕੋਈ ਗੱਲ ਨਹੀਂ, ਮੈਂ ਪਾ ਲੈਂਦਾ ਵਾਂ, ਤੁਸੀਂ ਉਧਰ ਜਾਓ ਤੇ ਲਵਲੀ ਨੂੰ ਦੱਸੋ ਜਾ ਕੇ।
ਚੱਲ ਆਪ ਵੀ ਪਾ ਕੇ ਖਾ ਲਾ ਤੇ ਡੈਡੀ ਨੂੰ ਵੀ ਪਾ ਦੇ ਫਿਰ।
ਹਾਂਜੀ, ਉਹਨਾਂ ਨੂੰ ਕਹਿ ਦਿਓ ਕਿ ਤਿਆਰ ਹੋ ਜਾਓ, ਕੱਲੇ ਲਵਲੀ ਨੂੰ ਤਿਆਰ ਹੋਣ ਨੂੰ ਕਿਹੋ।
ਚੱਲ ਕੋਈ ਨਹੀਂ, ਜਾਨੀ ਆ ਹੁਣ ਫਿਰ ਮੈਂ ਕਹਿ ਕੇ ਆਉਂਦੀ, ਕੀ ਪਤਾ ਉਹਨਾਂ ਨੇ ਵੀ ਕੀ ਕਹਿਣਾ ਜੀ, ਲੀੜਾ ਕੱਪੜਾ ਵੀ ਹੈਗਾ ਕਿ ਨਹੀਂ।
ਹਾਂਜੀ, ਆਓ ਪੁੱਛ ਲਓ ਕੀ ਕਹਿੰਦਾ ਵਾ,
ਹੁਣ ਮੈਂ ਕੁੜੀ ਵੱਲੋਂ ਜਵਾਬ ਦੇਵਾਂ ਨਾ।
ਜਵਾਬ ਦੇ ਦਿਓ ਉਹਨੂੰ ਤੁਸੀਂ। ਜੋਤ ਨੂੰ ਨੀ ਨਾਲ ਲੈ ਕੇ ਜਾਣਾ ਆਪਾਂ।
ਚੱਲ ਠੀਕ ਆ।
ਰੋਟੀ ਪਾ ਹੀ ਲਵਾਂ।
ਫੁੱਫੜ ਜੀ ਦਾ ਫੋਨ ਆ ਗਿਆ ਵਾ। ਇਹਨਾਂ ਨੂੰ ਕੰਮ ਪੈ ਗਿਆ ਮੇਰੇ ਨਾਲ। ਚੱਲ ਵੇਖ ਲੈਨੇ ਚੁੱਕ ਕੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਵਧੀਆ ਵਧੀਆ, ਹੋਰ ਘਰੇ ਹੀ ਆ?
ਹੋਰ ਕੀ ਬਣ ਡਿਆ ਜੀ? ਹਾਂਜੀ, ਘਰੇ ਹੀ ਜੇ।
ਅੱਛਾ, ਮੈਂ ਨਾ ਤੈਨੂੰ ਦੱਸਣਾ ਸੀਗਾ
ਹਾਂਜੀ।
ਵੀ ਅੱਜ ਜਾਣਾ ਸੀ ਉਧਰ, ਭਾਜੀ ਬਲਜੀਤ ਨਾਲ ਗੱਲ ਕੀਤੀ ਸੀ, ਮੁੰਡੇ ਨੂੰ ਵੇਖਣ ਜਾਣਾ, ਝਾਤੀ ਮਾਰ ਲਈ ਅੱਜ।
ਅੱਛਾ, ਅੱਜ ਹੀ ਜਾਣਾ ਜੀ?
ਆਹੋ, ਉਹ ਕਹਿੰਦੇ ਆ ਜਾਓ ਸਾਡੇ ਕੋਲ ਹੀ ਇੱਥੇ ਹੀ।
ਅੱਛਾ ਅੱਛਾ।
ਮੈਂ ਤਾਂ ਆਖਿਆ ਸ਼ਹਿਰ ਸ਼ੂਰ ਦਾ ਵੇਖ ਲਈਏ ਪ੍ਰੋਗਰਾਮ, ਤੇ ਉਹ ਕਹਿੰਦੇ ਨਹੀਂ, ਘਰੇ ਆ ਜਾਓ ਪਿੰਡ ਹੀ। ਤੁਸੀਂ ਏਦਾਂ ਕਰਿਓ, ਤਿਆਰੀ ਕਰ ਲਿਓ ਤੇ ਸਾਡੇ ਕੋਲ ਹੀ ਆ ਜਾਓ, ਫਿਰ ਇੱਥੋਂ ਇਕੱਠੇ ਚੱਲ ਜਾਂਗੇ।
ਤੁਸੀਂ ਹਾਂਜੀ, ਕੋਈ ਗੱਲ ਨਹੀਂ, ਇੱਥੋਂ ਚੱਲ ਜਾਂਗੇ। ਤੇ ਮੈਂ ਚੱਲ ਗੇਤਾ ਦੱਸ ਦਿੰਦੇ ਸਾਨੂੰ ਤੇ ਚੱਲ ਮਾੜਾ ਮੋਟਾ ਕੋਈ ਤਿਆਰੀ ਸ਼ਿਆਰੀ ਕਰ ਲੈਂਦੇ।
ਮੈਂ ਤੇ ਫੋਨ ਕਰਵਾਇਆ ਸੀਗਾ ਭੂਆ ਤੇਰੀ ਕੋਲ ਵੀ, ਤੇ ਮੈਂ ਕਿਹਾ ਉਹਨਾਂ ਦੱਸਿਆ ਨਹੀਂ ਹੋਣਾ ਫਿਰ।
ਉਹ ਚਲੋ ਕੋਈ ਨਹੀਂ, ਕੋਈ ਕੰਮ ਧੰਦਾ ਡੇ ਹੋਣੇ ਕਰਨ, ਕੋਈ ਆ ਜਾਂਦੇ ਆ ਉਹ ਵੀ, ਕੋਈ ਨਹੀਂ।
ਹਾਂ, ਠੀਕ ਆ, ਠੀਕ ਆ।
ਕੋਈ ਗੱਲ ਨਹੀਂ, ਮੈਂ ਜੋਤ ਨੂੰ ਦੱਸ ਦਿੰਦਾ ਫਿਰ।
ਆਹ ਦੱਸ ਦਿਓ ਤੇ ਤਿਆਰੀ ਕਰ ਲਓ, ਫਿਰ ਆਪਾਂ ਜਾਣਾ ਚੰਗਾ।
ਹਾਂ, ਜੋਤ ਨੂੰ ਵੀ ਆਉਣਾ ਜੇ ਨਾਲ?
ਜੋਤ ਨੂੰ ਲੈ ਆਇਓ।
ਚਲੋ ਵੇਖ ਲਓ, ਕੋਈ ਗੱਲ ਨਹੀਂ।
ਚਲੋ ਜਿੱਦਾਂ ਦੀ ਸਲਾਹ ਬਣਦੀ ਆ ਵੇਖ ਲਿਓ ਕਿੱਦਾਂ ਕਰਨੀ ਉਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਚਲੋ ਠੀਕ ਹੈ, ਹੈਂ। ਚਲੋ।
ਠੀਕ ਆ, ਓਕੇ।
ਦੱਸ, ਭੂਆ ਹੁਣਾਂ ਨੇ ਉਹਨਾਂ ਮੌਕੇ ਤੇ ਦੱਸਣਾ ਹੁੰਦਾ ਵਾ ਤੇ ਤੁਸੀਂ ਇੱਕ ਦੋ ਦਿਨ ਗਾਂਹ ਦਾ ਰੱਖ ਲਓ ਤੇ ਸਾਨੂੰ ਦੱਸੋ ਤਾਂ ਸਹੀ ਵੀ ਇੱਦਣ ਜਾਣਾ ਵਾ। ਹੁਣ ਮੌਕੇ ਤੇ ਦੱਸਣ ਡੇ ਆ ਤੇ ਕੀ ਤਿਆਰੀ ਕਰੀਏ ਤੇ ਕੀ ਨਾ ਕਰੀਏ। ਇਦਾਂ ਕਰਨਾ ਵਾ, ਜੋਤ ਨੂੰ ਦੱਸਣਾ ਵਾ। ਜੋਤ, ਓਏ ਆ ਗੱਲ ਸੁਣੀ ਆਣ ਕੇ।
ਹਾਂਜੀ ਵੀਰ ਜੀ, ਆਵਾਜ਼ਾਂ ਮਾਰਦੇ।
ਉਹ ਆਵਾਜ਼ਾਂ ਮੈਂ ਕੀ ਮਾਰਨੀਆਂ ਵਾ, ਫੁੱਫੜ ਦਾ ਆਉਣ ਡਿਆ ਫੋਨ।
ਅੱਛਾ।
ਤੇ ਉਹਨਾਂ ਦੇ ਹੋਰ ਹੀ ਟੈਨਸ਼ਨ ਪਾਤੀ ਆ।
ਕੀ ਕਹਿੰਦੇ?
ਉਹ ਕਹਿਣ ਡਿਆ ਵੀ ਅੱਜ ਮੁੰਡਾ ਵੇਖਣ ਜਾਣਾ ਵਾ।
ਅੱਜ?
ਉਹ ਆਹੋ, ਵੀ ਤੁਸੀਂ ਇੱਕ ਦੋ ਦਿਨ ਬਾਅਦ ਦਾ ਰੱਖੋ, ਸਾਨੂੰ ਗੇਤਾ ਦੱਸੋ, ਅਸੀਂ ਕੋਈ ਤਿਆਰੀ ਕਰ ਛੜੀਏ।
ਕੀ ਕਰਨਾ ਹੁਣ ਵੀਰ ਜੀ?
ਉਹ ਤਾਂ ਕਹਿਣ ਡੇ ਵੀ ਇੱਧਰ ਫੋਨ ਕੀਤਾ ਵਾ ਤਾਏ ਹੁਣਾਂ ਨੂੰ।
ਅੱਛਾ।
ਉਹਨਾਂ ਨੇ ਫਿਰ ਸਵੇਰ ਦਾ ਕੀਤਾ ਤੇ ਉਹ ਤੇ ਅਜੇ ਤੱਕ ਆਏ ਨਹੀਂ ਇੱਥੇ।
ਆਹੋ, ਉਹ ਤੇ ਆਏ ਨਹੀਂ ਹੈਗੇ, ਪਰ ਸਾਨੂੰ ਪਹਿਲਾਂ ਦੱਸ ਦਿੰਦੇ, ਕੋਈ ਪੈਸਾ ਧੇਲਾ ਤੇ ਕੋਲ ਚਾਹੀਦਾ ਹੀ ਹੈ ਨਾ।
ਉਹ ਆਹੋ, ਉਹ ਤੇ ਹੈ ਹੀ ਆ, ਤੇ ਨਾਲੇ ਉਹ ਕਹਿਣ ਡਿਆ ਵੀ ਜੋਤ ਨੂੰ ਵੀ ਨਾਲ ਹੀ ਲਿਆਇਓ। ਤੇ ਹੁਣ ਸੂਟ ਸਾਟ ਹੈਗਾ ਉਹਦੇ ਕੋਲ ਕੋਈ?
ਹਾਂਜੀ ਵੀਰ ਜੀ, ਸੂਟ ਤੇ ਜਿਹੜਾ ਤੁਸੀਂ ਲਿਆ ਕੇ ਦਿੱਤਾ ਉਹੀ ਆ।
ਸੂਟ ਉਹਦਾ ਸੀਤਾ ਗਿਆ ਵਾ ਨਾ?
ਹਾਂਜੀ ਵੀਰ ਜੀ, ਸੀਤਾ ਹੀ ਗਿਆ ਵਾ।
ਚੱਲ ਕੋਈ ਗੱਲ ਨਹੀਂ, ਉਹ ਵੀ ਵਧੀਆ ਲੱਗਣਾ ਵਾ ਪਾਇਆ, ਤੂੰ ਉਹੀ ਪਾ ਲਈ।
ਹਾਂਜੀ ਉਹ ਤੇ ਸੋਹਣਾ ਵਾ ਉੱਦਾਂ, ਪਰ ਵੇਖ ਲਓ ਇੱਕ ਗੱਲ ਆ ਉੱਦਾਂ, ਜੇ ਤਾਇਆ ਜੀ ਹੁਣਾਂ ਨੂੰ ਫੋਨ ਕਰਤਾ ਆ ਤੇ ਘੱਟੋ ਘੱਟ ਸਾਨੂੰ ਦੱਸ ਦਿਓ। ਇਹ ਥੋੜੀ ਆ ਵੀ ਜੇ ਤੁਸੀਂ ਸਾਡੇ ਨਾਲ ਗੁੱਸੇ ਜੇ ਤੇ ਸਾਨੂੰ ਗੱਲ ਹੀ ਨਹੀਂ ਕੋਈ ਦੱਸਣੀ।
ਕੀ ਪਤਾ ਹੁਣ ਕਿਉਂ ਨਹੀਂ ਆਏ ਇੱਧਰ। ਚੱਲ ਕੋਈ ਗੱਲ ਨਹੀਂ, ਮੈਂ ਹੋ ਕੇ ਆਉਣਾ ਉੱਧਰੋਂ।
ਤੁਸੀਂ ਉਸ ਦਿਨ ਨਹੀਂ ਗਏ? ਤੁਸੀਂ ਉਸ ਦਿਨ ਵੀ ਕਹਿੰਦੇ ਮੈਂ ਚੱਲਿਆ ਵਾਂ।
ਓਏ ਉਦੋਂ ਤੇ ਮੈਂ ਗਿਆ ਸੀ, ਤੇ ਪਰ ਇਹ ਵੀ ਹਾਂ ਜਹਾਂ ਮਿਲਾਉਂਦੇ ਸੀ ਉਦੋਂ, ਹੁਣ ਦਾ ਪਤਾ ਨਹੀਂ ਕੀ ਗੱਲਬਾਤ ਹੋਈ ਹੈ।
ਚੱਲ ਕੋਈ ਨਹੀਂ, ਤੁਸੀਂ ਪੁੱਛ ਲਓ, ਲੋੜ ਤੇ ਸਾਨੂੰ ਆ, ਉਹਨਾਂ ਨੂੰ ਵੀ ਪਤਾ ਵਾ ਵੀ ਇਹਨਾਂ ਨੂੰ ਲੋੜ ਆ, ਤਾਂ ਕਰਕੇ ਸਾਡੇ ਅੱਗੇ ਪਿੱਛੇ ਤੁਰੇ ਫਿਰਦੇ ਆ। ਕੋਈ ਗੱਲ ਨਹੀਂ, ਆਪਣੇ ਵੀ ਤੇ ਕੰਮ ਕਿੰਨੇ ਆਉਣੇ ਆ, ਇਹੀ ਠੋਕਰਾਂ ਖਾ ਖਾ ਅਸੀਂ ਸਿਆਣੇ ਹੋ ਜਾਣਾ।
ਚੱਲ ਕੋਈ ਗੱਲ ਨਹੀਂ, ਤੂੰ ਕੰਮ ਧੰਦਾ ਕਰ ਲੈ ਆਪਣਾ ਜਿਹੜਾ ਨਿਬੇੜਨ ਵਾਲਾ ਵਾ ਨਾ, ਤੇ ਫਿਰ ਮੈਂ ਹੋ ਕੇ ਆਉਣਾ ਉੱਧਰ।
ਠੀਕ।
ਏਦਾਂ ਕਰਦੀ ਆ, ਮੈਂ ਜੋਤ ਹੁਣਾਂ ਵੱਲੋਂ ਹੋਈ ਆਉਂਦੀ ਆ, ਆਣ ਕੇ ਕੰਮ ਕਰਦੀ ਆ। ਕਹਿਣ ਡਿਆ ਦਲਜੀਤ ਰੋਟੀ ਮੈਂ ਖਾ ਲੈਣਾ ਵਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਉਧਰ ਚੱਲੇ ਸੀ?
ਆਹੋ, ਮੈਂ ਤੁਹਾਡੇ ਵੱਲ ਚੱਲੀ ਸੀ।
ਅੱਛਾ ਅੱਛਾ, ਤੇ ਮੈਂ ਤੁਹਾਡੇ ਵੱਲ ਆਇਆ ਸੀ।
ਕੰਮ ਹੀ ਕੋਈ?
ਉਹ ਉੱਥੋਂ ਭੂਆ ਕੇ ਪਿੰਡੋਂ ਆਉਣ ਡਿਆ ਸੀ ਫੋਨ।
ਅੱਛਾ।
ਤੇ ਉਹ ਕਹਿਣ ਡੇ ਵੀ ਮੁੰਡਾ ਮਾੜਾ ਵੇਖਣ ਜਾਣਾ, ਤੁਹਾਨੂੰ ਵੀ ਕੀਤਾ ਸੀ ਖਰੇ ਉਹਨਾਂ ਨੇ?
ਕੀਤਾ ਸੀ ਮੈਨੂੰ।
ਹਾਂਜੀ।
ਤੇ ਮੈਂ ਵੀ ਤਾਂ ਹੀ ਚੱਲੀ ਹਾਂ ਤੁਹਾਡੇ ਵੱਲ।
ਅੱਛਾ ਅੱਛਾ, ਮੈਂ ਚੱਲ ਪੁੱਛ ਕੇ ਆਉਣਾ ਵਾ ਭਲਾ।
ਉਹ ਤਾਇਆ ਤੇਰਾ ਘਰ ਹੈ ਨਹੀਂ, ਉਹ ਪਤਾ ਨਹੀਂ ਪਿੰਡ ਵਿੱਚ ਕੋਈ ਫੈਸਲਾ ਸੀ ਤੇ ਉੱਥੇ ਗਏ ਸੀਗੇ।
ਹੂੰ।
ਤੇ ਮੈਂ ਉਡੀਕਣ ਡਈ ਸੀ, ਮੈਂ ਕਿਹਾ ਆਉਂਦੇ ਆ ਨਾ ਤੇ ਰੋਟੀ ਇਹਨਾਂ ਨੂੰ ਖਵਾਲ ਕੇ ਤੇ ਫੇਰ ਹੀ ਆਉਂਦੀ ਆ।
ਅੱਛਾ ਅੱਛਾ। ਠੀਕ ਆ, ਤੇ ਉਹ ਕਿੰਨੇ ਕੁ ਵਜੇ ਜਾਣਾ ਜੀ ਫਿਰ?
ਜਾਣ ਦੀ ਤਾਂ ਸਲਾਹ ਬਾਅਦ ਚ ਕਰਦੇ ਆ।
ਹਾਂਜੀ।
ਤੇ ਮੈਂ ਇੱਕ ਵਾਰ ਜੋਤ ਕੋ ਨਾ ਹੋਵਾਂ।
ਕੋਈ ਗੱਲ ਨਹੀਂ, ਤੁਸੀਂ ਹੋਵੋ ਘਰੇ ਹੀ ਆ ਤੇ ਮੈਂ ਤਾਏ ਨਾਲ ਕਰ ਲੈਣਾ ਕੋਈ ਸਲਾਹ।
ਚੱਲ ਜਾ ਕਰ ਲਾ ਤੂੰ ਫਿਰ।
ਹਾਂਜੀ।